ਹਰਮੀਤ ਸਿੰਘ ਕਾਲਕਾ ਅਚਾਨਕ ਪਰਮਜੀਤ ਸਿੰਘ ਸਰਨਾ ਦੇ ਉੱਤੇ ਭੜਕ ਗਏ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੌਜੂਦਾ ਪ੍ਰਧਾਨ ਅਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਇੱਕ ਦੂਸਰੇ ਉੱਤੇ ਭੜਕਦੇ ਨਜ਼ਰ ਆ ਰਹੇ ਨੇ। ਅਚਾਨਕ ਐਦਾਂ ਕਿਉਂ ਹੋ ਗਿਆ ਕਿ ਹਰਮੀਤ ਸਿੰਘ ਕਾਲਕਾ ਨੇ I S I ਨਾਲ ਜੋੜ ਦਿੱਤਾ ਪਰਮਜੀਤ ਸਿੰਘ ਸਰਨਾ ਨੂੰ? ਕਿਉਂ ਅਚਾਨਕ ਇਹ ਚਰਚਾ ਸ਼ੁਰੂ ਹੋ ਗਈ ਕਿ ਪਰਮਜੀਤ ਸਿੰਘ ਸਰਨਾ ਦੇ ਲਿੰਕਸ I S I ਦੇ ਵਿੱਚ ਹੈਗੇ ਨੇ? ਹਾਲਾਂਕਿ ਐਦਾਂ ਦੇ ਬਿਆਨ ਸਿਆਸੀ ਤੌਰ ਦੇ ਉੱਤੇ ਬੜੇ ਦਿੱਤੇ ਜਾਂਦੇ ਨੇ, ਪਰ ਪੰਥਕ ਆਗੂ ਜਿਹੜੇ ਨੇ ਉਹ ਮੌਜੂਦਾ ਪ੍ਰਵੇਲਿੰਗ ਸਿਆਸਤ ਤੋਂ ਨਰੋਲ ਮੰਨੇ ਜਾਂਦੇ ਨੇ, ਜਾਂ ਐਟਲੀਸਟ ਇਹ ਲੋਕ ਮੰਨਦੇ ਨੇ ਕਿ ਜਿਹੜਾ ਸਿੱਖ ਪੰਥ ਹੈ ਉਹ ਪ੍ਰਵੇਲਿੰਗ ਸਿਆਸੀ ਦਾਅ ਪੇਚ ਨਹੀਂ ਖੇਡਦਾ। ਪਰ ਹਰਮੀਤ ਸਿੰਘ ਕਾਲਕਾ ਦਾ ਇੱਕ ਐਡਾ ਵੱਡਾ ਬਿਆਨ ਪਰਮਜੀਤ ਸਿੰਘ ਸਰਨਾ ਨੂੰ ਲੈ ਕੇ ਆ ਗਿਆ, ਔਰ ਪਰਮਜੀਤ ਸਿੰਘ ਸਰਨਾ ਨੇ ਵੀ ਇੱਕ ਨਿਊਜ਼ ਆਰਟੀਕਲ ਦੇ ਮੁਤਾਬਕ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਸਾਧੇ ਹੈ ਹਰਮੀਤ ਸਿੰਘ ਕਾਲਕਾ ਉੱਤੇ ਔਰ ਮਨਜਿੰਦਰ ਸਿੰਘ ਸਿਰਸਾ ਦੇ ਉੱਤੇ ਕਿ ਉਹਨਾਂ ਨੇ ਪੰਥਕ ਜਥੇਬੰਦੀਆਂ ਨੂੰ ਆਰਐਸਐਸ ਔਰ ਬੀਜੇਪੀ ਦੇ ਚਰਨਾਂ 'ਚ ਪਾ ਦਿੱਤਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਨੇ, ਔਰ ਹੋ ਸਕਦਾ ਹੈ ਕਿ ਇਸੇ ਕਾਰਨ ਸ਼ਾਇਦ ਹਰਮੀਤ ਸਿੰਘ ਕਾਲਕਾ ਦਾ ਗੁੱਸਾ ਹੱਦੋਂ ਪਾਰ ਹੋਇਆ ਹੋਵੇ ਔਰ ਉਹਨਾਂ ਨੇ ਪਰਮਜੀਤ ਸਿੰਘ ਸਰਨਾ ਨੂੰ I S I ਦੇ ਨਾਲ ਜੋੜ ਦਿੱਤਾ ਹੋਵੇ। ਪਰ ਨਿਊਜ਼ ਆਰਟੀਕਲ ਦੇ ਮੁਤਾਬਕ ਸਿੱਧੇ ਤੌਰ ਦੇ ਉੱਤੇ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧੇ ਗਏ ਆ। ਭਾਵੇਂ ਪਰਮਜੀਤ ਸਿੰਘ ਸਰਨਾ ਹੋਣ, ਉਹਨਾਂ ਨੇ ਹਰਮੀਤ ਸਿੰਘ ਕਾਲਕਾ ਔਰ ਮਨਜਿੰਦਰ ਸਿੰਘ ਸਿਰਸਾ ਬਾਰੇ ਸਿੱਧੇ ਤੌਰ ਦੇ ਉੱਤੇ ਟਿੱਪਣੀ ਕੀਤੀ ਹੈ, ਔਰ ਉਸੇ ਨਿਊਜ਼ ਆਰਟੀਕਲ ਦੇ ਮੁਤਾਬਕ ਹਰਮੀਤ ਸਿੰਘ ਕਾਲਕਾ ਔਰ ਮਨਜਿੰਦਰ ਸਿੰਘ ਸਿਰਸਾ ਨੇ ਪਰਮਜੀਤ ਸਿੰਘ ਸਰਨਾ ਦੇ ਉੱਤੇ ਟਿੱਪਣੀ ਕੀਤੀ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਲੈ ਕੇ ਵਿਵਾਦ ਭਖਿਆ ਪਿਆ। ਮੌਜੂਦਾ ਅਤੇ ਸਾਬਕਾ ਪ੍ਰਧਾਨਾਂ ਦੇ ਵਿੱਚ ਵਿਵਾਦ ਪੈਦਾ ਹੋ ਗਿਆ। ਪਰਮਜੀਤ ਸਿੰਘ ਸਰਨਾ ਅਕਾਲੀ ਦਲ ਦਾ ਹਿੱਸਾ ਬਣ ਚੁੱਕੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੋ ਸਕਦਾ ਹੈ ਕਿ ਇੱਕ ਪਾਰਟੀ ਟੂ ਪਾਰਟੀ ਕਸ਼ਮਕਸ਼ ਚੱਲ ਰਹੀ ਹੋਵੇ, ਪਰ ਤਾਂ ਵੀ ਇੱਕ ਐਸੋਸੀਏਸ਼ਨ ਦਾ ਹਿੱਸਾ ਰਹੇ ਹੋਣ ਜਦੋਂ, ਔਰ ਖਾਸ ਕਰਕੇ ਸਿੱਖ ਲੀਡਰ ਹੋਣ, ਤਾਂ ਐਦਾਂ ਦੀ ਪ੍ਰੋਬਲਮ ਜਿਹੜੀ ਆ ਉਹ ਘੱਟ ਵੱਧ ਹੀ ਆਉਂਦੀ ਹੁੰਦੀ ਹੈ। ਖੈਰ, ਕੀ ਕੁਝ ਵਾਪਰਿਆ ਹਰਮੀਤ ਸਿੰਘ ਕਾਲਕਾ ਦੇ ਮੂੰਹੋਂ ਸੁਣਦੇ ਆ ਕਿ ਉਹਨਾਂ ਨੇ ਅਚਾਨਕ ਐਡਾ ਵੱਡਾ ਬਿਆਨ ਕਿਉਂ ਦੇਤਾ।
ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੇਰਾਂ ਤੱਕ ਜਿਸ ਵਕਤ ਸਰਦਾਰ ਪਰਮਜੀਤ ਸਿੰਘ ਸਰਨਾ ਇਹਨਾਂ ਦੀ ਟੀਮ ਕਾਬਜ਼ ਰਹੀ ਆ, ਦਿੱਲੀ ਦੀ ਸੰਗਤ ਨੂੰ ਹਮੇਸ਼ਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੀ ਆ, ਔਰ ਅਸੀਂ ਸੋਚਦੇ ਸੀ ਸ਼ਾਇਦ ਵਕਤ ਦੇ ਨਾਲ ਇਹ ਠੀਕ ਹੋ ਗਏ ਨੇ, ਸਮਝ ਆ ਗਈ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਸਮਰਪਿਤ ਹੋ ਗਿਆ ਹੈ। ਮਗਰ ਬੜੀ ਅਫਸੋਸ ਦੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਪਾਉਣ ਤੋਂ ਬਾਅਦ ਵੀ ਸਰਦਾਰ ਪਰਮਜੀਤ ਸਿੰਘ ਸਰਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਵੀ ਵਿਪਰੀਤ ਗੱਲਾਂ ਕਰ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜਾ ਗੁਰਪੁਰਬ, ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਉੱਨੀ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੈਲੰਡਰ ਦੇ ਮੁਤਾਬਿਕ ਸਾਰੀ ਦੁਨੀਆ ਦੇ ਵਿੱਚ ਮਨਾਉਣ ਵਾਸਤੇ ਕਿਹਾ ਗਿਆ, ਉਹਦੇ ਵਿਪਰੀਤ ਜਾ ਕੇ ਆਪਣੇ ਆਕਾਵਾਂ ਨੂੰ, ਉਹ ਆਕਾਵਾਂ ਜਿਨ੍ਹਾਂ ਨਾਲ ਇਹਨਾਂ ਦੀ ਪੁਰਾਣੀ ਸਾਂਝ ਹੈ, ਜਿਹੜਾ ਹੈ ਪਾਕਿਸਤਾਨ ਦੇ ਏਜੰਟ, ਪਾਕਿਸਤਾਨ ਦੀ ISI ਦੇ ਨਾਲ ਇਹਨਾਂ ਦੇ ਜਿਹੜੇ ਹੱਥ ਮਿਲੇ ਹੋਏ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਨੌਂ ਅਕਤੂਬਰ ਦਾ ਜਿਹੜਾ ਦਿਨ ਜਿਹੜਾ ਪਾਕਿਸਤਾਨ ਕਮੇਟੀ ਕੋਲੋਂ ਮੁਕੱਰਰ ਕੀਤਾ ਗਿਆ, ਉਹਦੇ ਸਮਰਪਿਤ ਹੋ ਕੇ ਦਿੱਲੀ ਤੋਂ ਇੱਕ ਜੱਥਾ ਭੇਜਣ ਦੀ ਗੱਲ ਕੀਤੀ ਆ। ਲੋਕਾਂ ਕੋਲੋਂ ਪੈਸੇ ਇਕੱਠੇ ਕੀਤੇ ਗਏ, ਹਜ਼ਾਰ ਹਜ਼ਾਰ ਰੁਪਈਆ ਪੈਸੇ ਲਏ ਗਏ ਉਹਨਾਂ ਦੇ ਵੀਜ਼ੇ ਲਗਵਾਉਣ ਵਾਸਤੇ, ਔਰ ਡੇਢ ਡੇਢ ਸੌ ਡਾਲਰ ਜਿਹੜਾ ਹੈ ਉਹ ਪੈਸਾ ਲਿਆ ਲਿਆ ਗਿਆ ਕਿ ਜਿਹੜਾ ਤੁਹਾਡਾ ਇੱਥੇ ਖਰਚਾ ਆਏਗਾ, ਯਾਨੀ ਕਿ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਈਆ। ਮਗਰ ਦੋ ਸੌ ਤੀਹ ਵੀਜ਼ੇ ਅਪਲਾਈ ਕੀਤੇ ਗਏ ਔਰ ਦੋ ਸੌ ਤੀਹ ਦੀ ਜਿਸ ਵਕਤ ਰਿਫਿਊਜ਼ਲ ਹੋ ਗਈ, ਜਾ ਕੇ ਆਪਣੇ ਆਕਾਵਾਂ ਨੂੰ, ISI ਵਾਲਿਆਂ ਨੂੰ ਉੱਥੇ ਉਹਨਾਂ ਦੇ ਪੈਰਾਂ 'ਚ ਪੈ ਗਏ ਕਿ ਜੀ ਅਸੀਂ ਦੁਨੀਆ ਦੇ ਵਿੱਚ ਮੈਸੇਜ ਕੀ ਦੇ ਪਾਵਾਂਗੇ ਕਿ ਦਿੱਲੀ ਤੋਂ ਕੋਈ ਸੰਗਤ ਨਹੀਂ ਪਹੁੰਚੇਗੀ। ਤੇ ਸੋ ਉਹਨਾਂ ਨੇ ਇੱਥੇ ਆਰਡਰ ਕੀਤਾ, ਹਾਈ ਕਮਿਸ਼ਨ ਨੂੰ ਇੱਥੇ ਗੱਲ ਕੀਤੀ ਔਰ ਤਰਵੰਜਾ ਬੰਦਿਆਂ ਦਾ ਇੱਥੋਂ ਇੱਕ ਡੈਲੀਗੇਸ਼ਨ ਸਿਰਫ ਪਾਸ ਹੋਇਆ, ਜਿਹੜਾ ਦੋ ਸੌ ਤੀਹ ਬੰਦਿਆਂ ਦੇ ਪੈਸੇ ਇਕੱਠੇ ਕੀਤੇ ਔਰ ਤਰਵੰਜਾ ਬੰਦਿਆਂ ਦੇ ਵੀਜ਼ੇ ਲਾ ਕੇ ਅੱਜ ਉੱਥੇ ਪਾਕਿਸਤਾਨ ਭੇਜਣ ਦੀ ਗੱਲ ਕਰ ਰਹੇ ਆ। ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਚਿੱਠੀ ਵੀ ਲਿਖੀ ਆ ਮੰਗ ਪੱਤਰ ਦੇ ਰਾਹੀਂ, ਔਰ ਉਹਨਾਂ ਨੂੰ ਮੀਡੀਆ ਰਾਹੀਂ ਵੀ ਅੱਜ ਬੇਨਤੀ ਕਰਦੇ ਹਾਂ ਕਿ ਐਸੇ ਬੰਦੇ ਜਿਹੜੇ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਵਿਰੁੱਧ ਚੱਲ ਰਹੇ ਆ, ਅਕਾਲ ਤਖਤ ਸਾਹਿਬ ਤੋਂ ਮਿੱਥੀ ਹੋਈ ਤਰੀਕ ਦੇ ਖਿਲਾਫ ਚੱਲ ਰਹੇ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਰਨਾ ਸਾਹਿਬ ਨੂੰ ਅਕਾਲ ਤਖਤ ਤੇ ਤਲਬ ਕਰਕੇ ਪੁੱਛਣਾ ਚਾਹੀਦਾ ਹੈ ਕਿ ਇਹ ਤਰੀਕ ਜਿਹੜੀ ਹੈ ਇਹਦੇ ਉੱਤੇ ਤੁਸੀਂ ਕਿਉਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਦੇ ਉੱਤੇ ਚਿੱਠੀਆਂ ਲਿਖ ਰਹੇ ਹੋ ਕਿ ਸਾਨੂੰ ਵੀਜ਼ੇ ਦਿੱਤੇ ਜਾਣ, ਕਿਉਂਕਿ ਅਸੀਂ ਨੌਂ ਤਰੀਕ ਨੂੰ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ। ਸੋ ਅੱਜ ਇਹ ਮੀਡੀਆ ਰਾਹੀਂ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰ ਕਰਨ ਵਾਸਤੇ ਅੱਜ ਸਾਰਾ ਮੀਡੀਆ ਅਸੀਂ ਇੱਥੇ ਸੱਦਿਆ।